Punjab Nation News ਦੇਖ ਰਹੇ ਸਭ ਦੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੱਸ ਦਈਏ, ਇਸ ਵੇਲੇ ਅਸੀਂ ਮੌਜੂਦ ਹਾਂ ਤਲਵਾੜਾ ਦੇ ਪੋਂਗ ਡੈਮ ਦੇ 52 ਗੇਟ ਦੇ ਉੱਤੇ। ਪਹਿਲੇ ਤਾਂ ਮੈਂ ਤਸਵੀਰਾਂ ਕਹਾਂਗਾ ਕਿ ਦਿਖਾਈਆਂ ਜਾਣ। ਦੱਸ ਦਈਏ, ਇਸ ਵੇਲੇ ਜੋ 52 ਗੇਟ ਦੇ ਪੰਜ ਗੇਟ ਇਹ ਖੋਲ੍ਹੇ ਹੋਏ ਹਨ, ਜੋ ਇਸ ਦਰਿਆ ਨੂੰ ਪਾਣੀ ਇਹ ਛੱਡਿਆ ਹੋਇਆ, ਕਿਉਂਕਿ ਜਦੋਂ ਪੋਂਗ ਡੈਮ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਇਸ ਗੇਟਾਂ ਰਾਹੀਂ ਹੀ ਪਾਣੀ ਇਹ ਜ਼ਿਆਦਾ ਕਰਕੇ ਇਸ ਦਰਿਆ ਨੂੰ ਛੱਡਿਆ ਜਾਂਦਾ ਹੈ। ਔਰ ਦੱਸ ਦਈਏ ਵੀ ਲਗਾਤਾਰ ਇਹ ਕੁਝ ਦਿਨ ਤੋਂ ਹਿਮਾਚਲ ਦੇ ਵਿੱਚ ਇਹ ਬਰਸਾਤ ਹੋ ਰਹੀ ਹੈ, ਜਿਸ ਨਾਲ ਇਹ ਪੋਂਗ ਡੈਮ ਦਾ ਜੋ ਜਲ ਪੱਧਰ ਹੈ, ਉਹ ਵੀ ਇਹ ਦਿਨੋਂ ਦਿਨ ਵਾਧਾ ਹੋਇਆ ਇਹ ਦਿਖਾਈ ਦੇ ਰਿਹਾ। ਦੱਸ ਦਈਏ, ਅੱਜ ਦਾ ਜੋ ਇਹ ਵਾਟਰ ਲੈਵਲ ਹੈ, ਉਹ 1366.68 ਫੁੱਟ ਮਾਪਿਆ ਗਿਆ ਹੈ। ਇਨਫਲੋ 55,310 ਕਿਊਸਕ ਹੈ ਔਰ ਆਊਟਫਲੋ 18,506 ਕਿਊਸਕ ਹੈ। ਇਹ ਦੱਸ ਦਈਏ, ਇਹ ਬੀਤੇ ਕੁਝ ਦਿਨਾਂ ਤੋਂ ਹਿਮਾਚਲ ਦੇ ਵਿੱਚ ਇਹ ਲਗਾਤਾਰ ਇਹ ਮੀਂਹ ਪੈ ਰਿਹਾ, ਜਿਸ ਦੇ ਨਾਲ ਇਹ ਪੋਂਗ ਡੈਮ ਦਾ ਇਹ ਪਾਣੀ ਵੀ ਵਾਧਾ ਹੋਇਆ ਇਹ ਦਿਖਾਈ ਦੇ ਰਿਹਾ। ਪਰ ਕੁਝ ਦਿਨਾਂ ਤੋਂ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਕੁਝ ਲੋਕਾਂ ਵੱਲੋਂ ਅਫਵਾਹਾਂ ਇਹ ਫੈਲਾਈਆਂ ਜਾ ਰਹੀਆਂ ਨੇ ਕਿ ਖਤਰੇ ਦੀ ਘੰਟੀ ਇਹ ਵੱਜ ਗਈ ਹੈ, ਇਹ ਪੋਂਗ ਡੈਮ ਦੇ ਗੇਟ ਇਹ ਖੋਲ੍ਹ ਦਿੱਤੇ ਗਏ ਹਨ। ਪਰ ਇਸ ਵੇਲੇ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਹੇ ਹਾਂ। ਇਸ ਤਰ੍ਹਾਂ ਦੀ ਇਹ ਕੋਈ ਵੀ ਗੱਲਬਾਤ ਨਹੀਂ ਹੈ, ਅਫਵਾਹਾਂ ਵਿੱਚ ਆਉਣ ਦੀ ਲੋੜ ਨਹੀਂ ਹੈ, ਪਰ ਖਤਰੇ ਦੀ ਘੰਟੀ ਨਹੀਂ ਵੱਜੀ ਹੈ। ਪਰ ਜੇਕਰ ਇਹ ਲਗਾਤਾਰ ਇਸੇ ਤਰ੍ਹਾਂ ਹੀ ਹਿਮਾਚਲ ਦੇ ਵਿੱਚ ਇਹ ਭਾਰੀ ਮੀਂਹ ਹੁੰਦਾ ਰਿਹਾ, ਵਰਖਾ ਹੁੰਦੀ ਹੋਈ, ਤਾਂ ਹੋ ਸਕਦਾ ਹੈ ਕਿ ਜੋ ਪੋਂਗ ਡੈਮ ਦੇ ਗੇਟ ਹੈ, ਉਹ ਖੋਲ੍ਹੇ ਜਾ ਸਕਦੇ ਹਨ। ਦੱਸ ਦਈਏ, ਇੱਕ ਵਾਰੀ ਹੋਰ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਜੋ ਪੋਂਗ ਡੈਮ ਦੀ ਪਾਣੀ ਦੀ ਕਪੈਸਿਟੀ ਹੈ, ਉਹ 1410 ਹੈ ਔਰ ਜਦੋਂ 1380 ਦੇ ਕਰੀਬ ਇਹ ਪਾਣੀ ਇਹ ਪਹੁੰਚਦਾ ਹੈ ਤਾਂ ਇਹ ਫਿਰ ਜ਼ਰੂਰ ਉਹ ਗੇਟ ਇਹ ਖੋਲ੍ਹੇ ਜਾਂਦੇ ਹਨ। ਇੱਕ ਵਾਰੀ ਮੈਂ ਦੱਸਾਂਗਾ ਵੀ ਜਦੋਂ 2023 ਦੇ ਵਿੱਚ ਜਦੋਂ ਪੋਂਗ ਡੈਮ ਦਾ ਵਾਟਰ ਲੈਵਲ ਵੱਧ ਗਿਆ ਸੀ ਤਾਂ ਇਸੀ 52 ਗੇਟਾਂ ਰਾਹੀਂ ਇਹ ਜਿਹੜਾ ਪਾਣੀ ਹੈ ਇਸ ਦਰਿਆ ਨੂੰ ਛੱਡਿਆ ਗਿਆ ਸੀ ਔਰ ਇਸ ਦਰਿਆ ਦੇ ਜੋ ਨੇੜੇ ਲੋਕ ਬੈਠੇ ਹੋਏ ਸੀ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਹੋਏ ਸੀ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਹੋ ਗਿਆ ਸੀ, ਉਹਨਾਂ ਨੂੰ ਉਸ ਵੇਲੇ ਇਹ ਬੋਟਿੰਗ ਰਾਹੀਂ ਜਾਂ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਸੇਫ ਜਗ੍ਹਾ ਤੇ ਇਹ ਪਹੁੰਚਾਇਆ ਗਿਆ ਸੀ। ਇਸੇ ਕਰਕੇ ਪੰਜਾਬ ਸਰਕਾਰ ਔਰ ਹਿਮਾਚਲ ਸਰਕਾਰ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਵਿੱਚ ਦੱਸਿਆ ਵੀ ਜੋ ਵੀ ਇਸ ਦਰਿਆ ਦੇ ਕੰਢੇ ਇਹ ਲੋਕ ਇਹ ਬੈਠੇ ਹੋਏ ਹਨ, ਉਹ ਸੇਫ ਜਗ੍ਹਾ ਤੇ ਇਹ ਚਲੇ ਜਾਣ, ਕਿਉਂਕਿ ਜੇ ਇਸੇ ਤਰ੍ਹਾਂ ਹੀ ਹਿਮਾਚਲ ਦੇ ਵਿੱਚ ਇਹ ਲਗਾਤਾਰ ਇਹ ਭਾਰੀ ਮੀਂਹ ਹੁੰਦਾ ਰਿਹਾ ਤਾਂ ਹੋ ਸਕਦਾ ਇਹ ਗੇਟ ਖੋਲ੍ਹਣੇ ਇਹ ਪੈ ਜਾਣ। ਦੋਸਤੋ, ਨਵੀਂ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ Punjab Nation News ਦੇ ਨਾਲ।